ਹਰ ਵਾਰੀ ਇਹ ਗੱਲ ਕਹਿਣਾ, ਇਹ ਹੜ੍ਹ ਐਤਕੀ ਆ ਗਏ, ਐਤਕੀ ਫੇਰ ਗਾਹਾਂ ਨੂੰ ਫੇਰ ਆ ਜਾਣਗੇ, ਆ ਨਹੀਂ ਜਾਣਗੇ, ਲਿਆਂਦੇ ਜਾਣਗੇ। ਵੀ ਲੋਕੋ, ਜੇ ਬਚਣਾ ਇਹਨਾਂ ਆਫਤਾਂ ਤੋਂ, ਇਹਨਾਂ ਹੜ੍ਹਾਂ ਤੋਂ, ਤਾਂ ਸਾਨੂੰ ਆਵਾਜ਼ ਬੁਲੰਦ ਕਰਨੀ ਚਾਹੀਦੀ ਆ। ਅੱਜ ਹਰ ਸਿਆਸੀ ਬੰਦੇ ਦੀ ਆਵਾਜ਼ ਹੋਣੀ ਚਾਹੀਦੀ ਆ ਵੀ ਪਾਣੀਆਂ ਦਾ ਪ੍ਰਬੰਧ punjab ਕੋਲੇ ਹੋਣਾ ਚਾਹੀਦਾ, ਡੈਮਾਂ ਦਾ, ਹੈਡਵਰਕਸਾਂ ਦਾ। ਬਾਈ ਜੱਸ, ਕੀ ਹਾਲ ਆ? ਠੀਕ ਠਾਕ ਹੋ?
ਬੰਦੇ ਆਪਣੇ ਇੱਥੇ ਹੀ ਸਾਰੇ
ਇੱਥੇ ਆ ਬਾਈ, ਇੱਥੇ ਹੀ ਆ।
ਇੱਥੇ ਹੀ ਅਸੀਂ ਆ ਜਿਹੜਾ ਭੰਡੀ ਪ੍ਰਚਾਰ ਕਰਦੇ ਆ ਵੀ ਮੁੰਡੇ ਆਏ ਹੋ ਗਏ, ਫਲਾਣਾ ਹੋ ਗਿਆ, ਆਹ ਦੇਖੋ ਅਸਲ 'ਚ punjab ਇਹ ਹੈ ਜਿਹੜਾ
ਸਹੀ ਗੱਲ,
ਐਵੇਂ ਕਹਿੰਦੇ ਨਸ਼ਿਆਂ ਜਿਹੜਾ ਅਸਲੀ punjab ਆ ਯੋਧਿਆਂ ਦਾ।
ਇਹ ਹੈ। ਜੋ ਅਸੀਂ ਦੇਖਣਾ ਚਾਹੁੰਦੇ ਆ, ਜੋ ਸਾਨੂੰ ਦਿਖਾਇਆ ਜਾਂਦਾ ਉਹਦੇ ਤੋਂ ਪਾਸੇ ਹਟ ਕੇ ਇਹਨੂੰ ਦੇਖਣਾ ਚਾਹੀਦਾ।
ਹਾਂਜੀ।
ਸਹੀ ਗੱਲ।
ਇਹਨੂੰ ਮੀਡੀਆ ਜੋ punjab ਦਾ ਬਹੁਤ ਸੁਹਿਰਦ ਮੀਡੀਆ, ਜਿਹੜਾ ਚੰਗਾ ਮੀਡੀਆ, ਉਹ ਕਵਰ ਵੀ ਕਰਦਾ, ਪਰ ਨਾ ਕਿ ਆਪਾਂ ਉਸ ਭੰਡੀ ਪ੍ਰਚਾਰ 'ਚ ਪਈਏ ਵੀ ਸੂਈਆਂ ਨੇ ਜਿਹੜੀਆਂ ਉਹ ਨਾੜਾਂ 'ਚ ਰਹਿ ਗਈਆਂ, ਫਲਾਣਾ ਰਹਿ ਗਈਆਂ। ਅਸਲ 'ਚ ਨੌਜਵਾਨੀ ਇਹ ਆ, ਇਹਨਾਂ ਨੂੰ ਅੱਜ ਐਪਰੀਸ਼ੀਏਟ ਕਰਨ ਦੀ ਲੋੜ ਬਣਦੀ ਹੈ। ਹਾਲੇ ਜਿੰਨੀਆਂ ਟਰਾਲੀਆਂ ਮੈਂ ਉਧਰੋਂ ਦੇਖ ਰਿਹਾ ਬਾਈ, ਆਪਣੇ ਬੰਦੇ ਤਰਪਾਲਾਂ ਲੈ ਕੇ, ਟਰੱਕ ਲੈ ਕੇ ਪਹੁੰਚ ਰਹੇ ਆ।
ਹਾਂ,
ਮੈਨੂੰ ਲੱਗਦਾ ਵੀ ਚਲੋ ਇਹ ਕੁਦਰਤ ਨੇ ਜੋ ਕੀਤਾ ਉਹਦੇ ਅੱਗੇ ਜ਼ੋਰ ਨਹੀਂ, ਪਰ ਆਪਣੇ ਬੰਦੇ ਆਉਣ ਵਾਲੇ ਦਿਨਾਂ 'ਚ ਇਹਨੂੰ ਹੈਂਡਲ ਕਰ ਲੈਣ।
ਪਰ ਬਾਈ ਜਸ, ਕੁਦਰਤੀ ਹੜ੍ਹ ਨਹੀਂ ਹੈਗੇ, ਸਾਜ਼ਿਸ਼ੀ ਹੜ੍ਹ ਆ ਬਾਈ। ਅਪੀਲ ਕਰਿਓ ਯਾਰ ਵੀ ਏਦੂ ਜਦੋਂ ਕੋਈ ਮੰਨ ਲਓ ਕੋਈ ਮਹੀਨੇ ਬਾਅਦ ਲੋਕਾਂ ਕੋਲ ਜਾ ਕੇ, ਇਹਨਾਂ ਦੇ ਬਾਈ ਅੱਠ ਅੱਠ ਫੁੱਟ ਬਰੇਤੀਆਂ ਚੜ ਗਈਆਂ, ਇਹ ਦਸ ਸਾਲ ਨਹੀਂ ਪੈਰਾਂ ਤੇ ਆਉਣੇ ਬਾਈ ਲੋਕ।
ਹਾਂ ਹਾਂ ਬਿਲਕੁਲ ਬਾਈ,
ਇਹਨਾਂ ਨੂੰ ਇਹ ਅਪੀਲ ਕਰੋ ਵੀ ਜਿੰਨੇ ਵੀ punjab ਦੇ ਕੋਈ ਬਾਹਰ ਬੈਠੇ ਆ ਜਾਂ ਇੱਧਰ ਆ ਜਾਂ ਕਿਤੇ ਵੀ ਕੋਈ ਸੰਸਥਾਵਾਂ ਨੇ, ਚਾਹੇ ਸੌ ਸੌ ਰੁਪਿਆ ਵੀ ਆਪਾਂ ਜੇਬ ਚੋਂ ਪਾ ਗਏ ਯਾਰ, ਇਹਨਾਂ ਦੀ ਉਦੋਂ ਬਾਂਹ ਫੜਨ ਦੀ ਲੋੜ ਆ ਬਾਈ।
ਇਹ ਸਾਨੂੰ ਹੜ੍ਹਾਂ ਚ ਉਲਝਾ ਕੇ ਤੇ ਉਹ ਮੋਹਾਲੀ ਜਿਹੜਾ ਪੰਚਾਇਤਾਂ ਨੂੰ ਦੇ ਆ ਕਹਿਣ ਕਿ ਮਤੇ ਪਾਓ, ਇਹ ਉਹ ਜ਼ਮੀਨਾਂ ਦੱਬਣ ਨੂੰ ਫਿਰਦੇ ਆ ਵੀ ਸ਼ਾਇਦ ਮਾਝਾ ਇੱਧਰ ਉਲਝਿਆ ਆ, ਪਰ ਇਹਨਾਂ ਨੂੰ ਸਿਰਫ ਦੋ ਚਾਰ ਦਿਨ ਆ ਸਾਡੇ ਪੈਰ ਲੱਗਣਾ ਤੋਂ ਅਸੀਂ ਚੜ ਕੇ ਜਾਵਾਂਗੇ। ਮੋਹਾਲੀ ਵਾਲਿਆਂ ਨੂੰ ਕਹਿਣਾ ਵੀ ਸਿਰਫ ਚਾਰ ਕੁ ਦਿਨ ਕੱਢੋ, ਐਵੇਂ ਨਾ ਕਦੇ ਮਤੇ ਪਾ ਕੇ ਦੇ।
ਸਤਿ ਸ਼੍ਰੀ ਅਕਾਲ ਜੀ। ਇਸ ਵਾਰ ਵੀ punjab ਦੇ ਵਿੱਚ ਹੜ੍ਹਾਂ ਦੀ ਬੇਹੱਦ ਬੁਰੀ ਮਾਰ ਪਈ ਹੈ। ਮਾਝੇ ਏਰੀਏ ਦੇ ਵਿੱਚ ਹੜ੍ਹਾਂ ਨੇ ਕਿੰਨੀ ਜ਼ਿਆਦਾ ਤਬਾਹੀ ਲਿਆਂਦੀ ਹੈ, ਇਹ ਕੋਈ ਦੱਸਣ ਦੀ ਲੋੜ ਨਹੀਂ। ਤੁਸੀਂ ਹਰ ਰੋਜ਼ ਖਬਰਾਂ ਜ਼ਰੀਏ ਸੋਸ਼ਲ ਮੀਡੀਆ 'ਤੇ ਸਭ ਕੁਝ ਦੇਖ ਹੀ ਰਹੇ ਹੋ। ਇੱਥੋਂ ਤੱਕ ਕਿ ਅਜਿਹੇ ਹਾਲਾਤ ਨੇ ਕਿ ਦਸ ਦਸ ਸਾਲ ਤੱਕ ਇਹਨਾਂ ਕਿਸਾਨਾਂ ਦਾ, ਇਹਨਾਂ ਲੋਕਾਂ ਦਾ ਦੁਬਾਰੇ ਪੈਰਾਂ ਸਿਰ ਹੋਣਾ ਮੁਸ਼ਕਲ ਲੱਗ ਰਿਹਾ ਹੈ। ਪਰ ਉੱਥੇ ਹੀ punjab ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿੰਦਾ ਅਤੇ ਇਹ ਗੱਲ ਸਾਰੇ ਜਾਣਦੇ ਨੇ ਕਿ punjab ਦੇ ਬਾਹਰ ਵਸਦੇ ਪੁੱਤ ਇਸ ਨੂੰ ਫਿਰ ਤੋਂ ਪੈਰਾਂ ਸਿਰ ਕਰ ਦੇਣਗੇ। ਪਰ ਉੱਥੇ ਹੀ ਲੋਕਾਂ ਦੇ ਦੁਆਰਾ ਜੋ ਇੱਕ ਗੱਲ ਹੋਰ ਸੱਚੀ ਦੱਸੀ ਜਾ ਰਹੀ ਹੈ ਕਿ ਇਹ ਕੁਦਰਤੀ ਹੜ੍ਹ ਨਹੀਂ ਹਨ, ਇਹ ਮੈਨ ਮੇਡ ਹੜ੍ਹ ਹਨ, ਕਿਉਂਕਿ ਹਰ ਕੋਈ ਇਸ ਬਾਰੇ ਕਹਿ ਰਿਹਾ, ਫਿਰ ਚਾਹੇ ਜ਼ਮੀਨੀ ਪੱਧਰ 'ਤੇ ਹੋਵੇ ਜਾਂ ਸੋਸ਼ਲ ਮੀਡੀਆ 'ਤੇ, ਕਿ punjab ਦੇ ਖਿਲਾਫ ਇਹ ਕੋਈ ਸਾਜ਼ਿਸ਼ ਜਾਪਦੀ ਹੈ। ਕਿਉਂਕਿ ਇਲਾਕੇ ਦੇ ਲੋਕਾਂ ਦਾ ਕਹਿਣਾ ਹੈ ਕਿ ਅਸੀਂ ਲਗਾਤਾਰ ਡੈਮ 'ਤੇ ਬੇਨਤੀਆਂ ਕਰ ਰਹੇ ਸੀ ਕਿ ਪਾਣੀ ਇਕੱਠਾ ਹੋ ਰਿਹਾ, ਇਸ ਨੂੰ ਥੋੜ੍ਹਾ ਥੋੜ੍ਹਾ ਕਰਕੇ ਛੱਡ ਦੇਵੋ, ਪਰ ਪਾਣੀ ਇਕੱਠਾ ਕੀਤਾ ਗਿਆ, ਜਿਸ ਦਾ ਨਤੀਜਾ ਕੀ ਹੋਇਆ, ਡੈਮ ਦੇ ਕਈ ਗੇਟ ਵੀ ਟੁੱਟ ਗਏ ਅਤੇ punjab ਇਸ ਸਮੇਂ ਵੱਡੀ ਮੁਸੀਬਤ ਦੇ ਵਿੱਚ ਹੈ, ਵੱਡੇ ਨੁਕਸਾਨ ਥੱਲੇ ਹੈ, ਕਰੋੜਾਂ ਅਰਬਾਂ ਦਾ ਨੁਕਸਾਨ ਹੋ ਗਿਆ।
ਹਾਲੇ ਵੀ ਬਸ ਨਹੀਂ, ਹਾਲੇ ਤਾਂ ਨੁਕਸਾਨ ਉਦੋਂ ਵੀ ਹੋਣੇ ਨੇ, ਉਦੋਂ ਵੀ ਸ਼ੁਰੂ ਹੋਣੇ ਨੇ ਜਦੋਂ ਇਹ ਹੜ੍ਹਾਂ ਦਾ ਪਾਣੀ ਥੱਲੇ ਚਲਾ ਗਿਆ, ਕਿਉਂਕਿ ਉਸ ਤੋਂ ਬਾਅਦ ਜੋ ਬਿਮਾਰੀਆਂ, ਜੋ ਹੋਰ ਮੁਸ਼ਕਲਾਂ ਖਾਣ ਪੀਣ ਦੀਆਂ, ਜ਼ਮੀਨਾਂ ਨੂੰ ਸਾਫ਼ ਕਰਨ ਦੀਆਂ, ਦੁਬਾਰੇ ਜ਼ਮੀਨਾਂ ਨੂੰ ਪੈਰਾਂ ਸਿਰ ਕਰਨ ਦੀਆਂ, ਦੁਬਾਰੇ ਖੇਤੀ ਸ਼ੁਰੂ ਕਰਨ ਦੀਆਂ ਮੁਸ਼ਕਲਾਂ ਜੋ ਉਦੋਂ ਆਉਣੀਆਂ ਨੇ, ਉਹ ਸ਼ਾਇਦ ਹਾਲੇ ਬਹੁਤੇ ਲੋਕਾਂ ਨੇ ਨਹੀਂ ਸੋਚੀਆਂ ਹੋਣਗੀਆਂ। ਪਰ ਕੀ ਪੰਜਾਬ ਇਸ ਤਰ੍ਹਾਂ ਹੀ ਮਾਰ ਝੱਲਦਾ ਜਾਵੇਗਾ? ਕਿਉਂਕਿ ਇਹ ਵੀ ਕਿਹਾ ਜਾ ਰਿਹਾ ਹੈ ਕਿ ਇਸ ਸਮੇਂ ਪੰਜਾਬ ਨੂੰ ਇਸ ਪਾਸੇ ਉਲਝਾ ਕੇ ਮੋਹਾਲੀ ਸਾਈਡ ਜੋ ਜ਼ਮੀਨਾਂ ਦੇ ਦੁਆਰਾ ਮਤੇ ਪਵਾਉਣ ਦੀ ਗੱਲ ਪੰਚਾਇਤਾਂ ਤੋਂ ਕਹੀ ਜਾ ਰਹੀ ਹੈ, ਇਹ ਵੀ ਇੱਕ ਇਸ ਸਮੇਂ ਸਰਕਾਰਾਂ ਨੂੰ ਵਿਚਾਰ ਲੈਣ ਦੇਣਾ ਚਾਹੀਦਾ ਸੀ ਕਿ ਪੰਜਾਬ 'ਤੇ ਕਿਹੜੇ ਮਾੜੇ ਹਾਲਾਤ ਨੇ ਅਤੇ ਉਹ ਕਿਹੜੇ ਮਤੇ ਪਵਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ। ਕੀ ਇਹ ਸੱਚਮੁੱਚ ਅਜਿਹਾ ਹੈ? ਕਿਉਂਕਿ ਆਮ ਲੋਕਾਂ ਦੀ ਤਾਂ ਇਹੀ ਆਵਾਜ਼ ਹੈ। ਤਾਂ ਆਓ ਦੇਖੋ ਦੇਖੋ ਵੀਡੀਓ, ਜਦੋਂ ਲੱਖਾ ਸਿਧਾਣਾ ਵੀ ਆਪਣੀ ਟੀਮ ਦੇ ਨਾਲ ਹੜ੍ਹ ਪ੍ਰਭਾਵਿਤ ਏਰੀਏ ਦੇ ਵਿੱਚ ਮਦਦ ਕਰਨ ਦੇ ਲਈ ਪਹੁੰਚੇ ਤਾਂ ਅਚਾਨਕ ਸਾਹਮਣੇ ਤੋਂ ਉਹਨਾਂ ਨੂੰ ਜੱਸ ਬਾਜਵਾ ਮਿਲ ਗਏ ਤੇ ਇਸ ਮੌਕੇ ਕੀ ਗੱਲਬਾਤ, ਕੀ ਖੁਲਾਸੇ ਹੋਏ, ਆਓ ਤੁਹਾਨੂੰ ਦਿਖਾਉਂਦੇ ਹਾਂ।
ਤੇ ਆਓ।
ਸੋ ਅਪੀਲ ਆ ਬਾਈ ਪੰਜਾਬੀਆਂ ਨੂੰ ਕਿ ਯਾਰ ਬਹੁਤ ਜ਼ਿਆਦਾ ਨੁਕਸਾਨ ਆ, ਮੈਨੂੰ ਲੱਗਦਾ ਕਿ ਲੱਖਾਂ ਨਹੀਂ, ਕਰੋੜਾਂ ਨਹੀਂ, ਅਰਬਾਂ ਦਾ ਨੁਕਸਾਨ ਸਾਡਾ ਪੰਜਾਬ ਦੇ ਵਿੱਚ, ਖਾਸ ਤੌਰ ਤੇ ਮੰਡ ਦੇ ਇਲਾਕੇ 'ਚ ਤੇ ਆਪਣਾ ਜਿੱਥੋਂ ਰਾਵੀ ਤੇ ਬਿਆਸ ਟੁੱਟਿਆ ਤੇ ਉਧਰੋਂ ਸਤਲੁਜ ਦਾ ਜਿੱਥੋਂ ਟੁੱਟਿਆ ਉਸ ਇਲਾਕੇ 'ਚ। ਦੇਖੋ ਪਾਣੀ ਦੇਖੋ ਥੱਲੇ ਚਾਰ ਚਾਰ ਫੁੱਟ ਪੰਜ ਪੰਜ ਫੁੱਟ ਜਿਹੜਾ ਪਾਣੀ ਆ ਉਹ ਸੜਕਾਂ ਦੇ ਉੱਤੋਂ ਨਹੀਂ ਐ ਫਿਰ ਰਿਹਾ। ਅਸੀਂ ਇਸ ਵੇਲੇ ਰਮਦਾਸ ਹਲਕਾ ਤੇ ਡੇਰਾ ਬਾਬਾ ਨਾਨਕ ਦੇ ਕੋਲੇ ਫਿਰਦੇ ਆ। ਪਾਣੀ ਵੱਧ ਰਿਹਾ ਆ, ਦੇਖੋ ਪਾਣੀ ਪਾਣੀ ਆ, ਸੜਕਾਂ ਨਹੀਂ ਦਿਖਦੀਆਂ ਬਾਈ। ਤੇ ਪਿੰਡਾਂ ਦੇ ਪਿੰਡ ਤਬਾਹ ਹੋ ਗਏ ਬਾਈ, ਫਸਲਾਂ ਰੁੜ ਗਈਆਂ, ਪਸ਼ੂ ਆ ਦੇਖੋ ਹਾਲਾਤ ਦੇਖੋ ਬਾਈ, ਇੰਨਾ ਨਾ ਪਾਣੀ ਫਿਰਦਾ, ਮਤਲਬ ਕਿ ਪਸ਼ੂ ਮਰ ਗਏ, ਜਾਨੀ ਨੁਕਸਾਨ ਵੀ ਹੋਇਆ, ਫਸਲਾਂ ਤਾਂ ਰਹੀਆਂ ਹੀ ਨਹੀਂ ਬਾਈ, ਘਰ ਢਹਿ ਗਏ, ਗਰੀਬਾਂ ਦੇ ਵੀ ਢਹਿ ਗਏ, ਤਕੜਿਆਂ ਦੇ ਵੀ, ਸਾਰਿਆਂ ਦੇ ਢਹਿ ਗਏ। ਤਾਂ ਮੈਂ ਅਪੀਲ ਇਹੀ ਕਰਦਾ ਬਾਈ, ਚਾਹੇ ਜਿੰਨੇ punjabi ਪੂਰੀ ਦੁਨੀਆ 'ਚ ਵੱਸਦੇ ਆ, ਚਾਹੇ ਸੌ ਸੌ ਰੁਪਿਆ ਵੀ ਆਪਣੀ ਜੇਬ 'ਚੋਂ ਕੱਢੋ ਯਾਰ, ਇਹਨਾਂ ਲੋਕਾਂ ਦੀ ਬਾਈ ਮਦਦ ਕਰੋ, ਉਹਨਾਂ ਦੀ ਬਾਂਹ ਫੜੋ ਯਾਰ। ਇਹਨਾਂ ਤੋਂ ਤਾਂ ਮੈਨੂੰ ਲੱਗਦਾ ਵੀ ਅੱਠ ਦਸ ਸਾਲ ਤਾਂ ਜੇ ਹੁਣ ਵੀ ਲੱਗਣ ਨਾ, ਇਹ ਖੇਤਾਂ 'ਚ ਪਈ ਹੋਈ ਬਰੇਤੀ ਨਹੀਂ ਚੱਕੀ ਜਾਣੀ। ਸਾਰੇ ਬੋਰ ਬਾਰ ਮੱਚ ਗਏ, ਖੜ ਗਏ, ਬੁਰਾ ਹਾਲ ਹੋ ਗਿਆ, ਮੋਟਰਾਂ ਫਸ ਗਈਆਂ ਕਿਉਂਕਿ ਸਾਰੀ ਗਾਰ ਜਿਹੜੀ ਉਹ ਬੋਰਾਂ 'ਚ ਵੜ ਗਈ ਆ। ਤੇ ਇਸ ਕਰਕੇ ਇਸ ਕਰਕੇ ਅਪੀਲ ਆ ਵੀ ਬਾਈ ਇਹਨਾਂ ਲੋਕਾਂ ਨੂੰ ਜਦੋਂ ਅੱਜ ਤੋਂ ਕੋਈ ਮਹੀਨਾ ਡੇਢ ਮਹੀਨਾ, ਹਾਲੇ ਮਹੀਨਾ ਦਾ ਬਾਈ ਪਾਣੀ ਨਹੀਂ ਰੁਕਣਾ, ਹਾਲਾਤ ਇਹ ਜਿਹੇ ਆ, ਮਹੀਨੇ ਦਾ ਪਾਣੀ ਵਗੀ ਜਾਊਗਾ ਜਿੰਨਾ ਚਿਰ ਬੰਨ ਬੰਨੇ ਨਹੀਂ ਜਾਂਦੇ ਰਾਵੀ ਦੇ, ਬਿਆਸ ਦੇ, ਸਤਲੁਜ ਦੇ ਵਿੱਚ ਪਾਣੀ ਵਗੀ ਤੁਰਿਆ ਜਾਣਾ। ਸੋ ਲੋਕੋ ਤੁਹਾਨੂੰ ਅਪੀਲ ਆ ਕਿ ਵੱਧ ਤੋਂ ਵੱਧ ਇਹਨਾਂ ਲੋਕਾਂ ਦੇ ਪਿੰਡਾਂ ਜਾ ਕੇ ਪੜਤਾਲ ਕਰਕੇ, ਕਈ ਵਾਰੀ ਲੁਟੇਰੇ ਬਹੁਤ ਫਿਰਦੇ ਆ ਇੱਥੇ, ਐਵੇਂ ਕਿਸੇ ਦਾ ਪਸ਼ੂ ਇੱਕ ਮਰਿਆ ਹੁੰਦਾ ਕਹਿੰਦਾ ਪੱਚੀ ਮਰ ਗਏ। ਜਿਵੇਂ ਅੱਜ ਕੋਈ ਮੈਨੂੰ ਦੱਸਦਾ ਸੀ ਇਸ ਇਲਾਕੇ ਹਲਕੇ 'ਚ ਬੰਦਾ ਕਹਿੰਦਾ ਬਾਈ ਉਹਦੀ ਇੱਕ ਗਾਂ ਸੀਗੀ, ਉਹ ਗਾਂ ਮਰੀ ਆ ਤੇ ਲਿਖਾਈ ਜਾਵੇ ਮੇਰੇ ਪੱਚੀ ਪਸ਼ੂ ਮਰ ਗਏ, ਰੁੜ ਗਏ। ਉਹਨਾਂ ਤੋਂ ਬਚ ਕੇ ਸਹੀ ਲੋੜਵੰਦਾਂ ਤੱਕ ਮਦਦ ਪਹੁੰਚੇ ਮੇਰਾ ਵੀਰ। ਤੇ ਇਹ ਨਾਲ ਦੀ ਨਾਲ ਜਿਹੜੀ ਮੈਂ ਹਰ ਵਾਰੀ ਇਹ ਗੱਲ ਕਹਿਣਾ, ਇਹ ਹੜ੍ਹ ਐਤਕੀ ਆ ਗਏ, ਐਤਕੀ ਫੇਰ ਗਾਹਾਂ ਨੂੰ ਫੇਰ ਆ ਜਾਣਗੇ, ਆ ਨਹੀਂ ਜਾਣਗੇ, ਲਿਆਂਦੇ ਜਾਣਗੇ। ਜਿੰਨਾ ਚਿਰ ਅਸੀਂ ਆਵਾਜ਼ ਨਹੀਂ ਬੁਲੰਦ ਕਰਦੇ ਕਿ ਸਾਡਾ ਜਿਹੜਾ ਡੈਮ ਡੈਮ ਸੇਫਟੀ ਐਕਟ ਆ ਉਹ ਰੱਦ ਹੋਣਾ ਚਾਹੀਦਾ। ਪੰਜਾਬ ਦੇ ਕੋਲੇ ਸਾਡੇ ਡੈਮਾਂ ਦਾ ਪ੍ਰਬੰਧ, ਸਾਡੇ ਹੈੱਡਵਰਕਸ ਦਾ ਪ੍ਰਬੰਧ, ਪਾਣੀ ਦਾ ਟੋਟਲ ਕੰਟਰੋਲ ਜਿਹੜੀ punjab ਪੁਨਰਗਠਨ ਐਕਟ ਦੇ ਵਿੱਚ ਧਾਰਾ ਅਠੱਤਰ, ਉਨਾਸੀ, ਅੱਸੀ ਜਿਹਨੇ ਸਾਰਾ ਵੜਤੀ ਸੀ ਪੰਜਾਬ ਦੀ, ਉਹ ਰੱਦ ਹੋਣੀਆਂ ਚਾਹੀਦੀਆਂ ਨੇ। ਇਹਨਾਂ ਦੇ ਜੇ ਆਪਾਂ ਗੱਲ ਕਰਾਂਗੇ ਤਾਂ ਪੰਜਾਬ ਬਚੂਗਾ। ਨਹੀਂ ਬਾਈ ਕਿੰਨਾ ਚਿਰ ਅਸੀਂ ਰਾਸ਼ਨ ਚੱਕੀ ਫਿਰਾਂਗੇ, ਬੋਰੀਆਂ ਚੱਕੀ ਫਿਰਾਂਗੇ, ਬੰਨ ਮਾਰਦੇ ਫਿਰਾਂਗੇ, ਇਹ ਝੱਲਿਆ ਨਹੀਂ ਜਾਣਾ ਪੰਜਾਬ ਤੋਂ, ਕਿਉਂਕਿ ਬੜੀ ਖਤਰਨਾਕ ਮਾਰ ਆ ਇਹ, ਬੜੀ ਗੁੱਝੀ ਤੇ ਸਾਜ਼ਿਸ਼ੀ ਹੜ੍ਹ ਨੇ ਇਹ ਜਿਹੜੇ ਪੰਜਾਬ ਨੂੰ ਮਾਰ ਰਹੇ ਨੇ। punjabi ਕੋਲ ਤੁਸੀਂ ਕਿਸੇ ਤੋਂ ਨਹੀਂ ਦਬੇ ਬਾਈ, ਬਹੁਤ ਹਮਲੇ ਹੋਏ, ਹੱਲੇ ਹੋਏ, ਹੱਲੇ ਗੁੱਲੇ ਹੋਏ, ਘੱਲੂ ਘਾਰੇ ਹੋਏ, ਬਹੁਤ ਕੁਛ ਸੰਤਾਪ ਹੰਢਾਇਆ। ਖਾਸ ਤੌਰ ਤੇ ਮੈਂ ਮਾਝੇ 'ਚ ਖੜਾ ਇਸ ਇਲਾਕੇ ਨੇ ਤਾਂ, ਪਰ ਮੈਂ ਕਹਿੰਦਾ ਜੇ ਆਈਂ ਹਾਲਾਤ ਬਣੇ ਰਹੇ ਨਾ ਬਾਈ, ਇਹ ਤਬਾਹ ਕਰ ਦੇਣਗੇ ਸਾਨੂੰ। ਸਾਨੂੰ ਆਵਾਜ਼ ਮੰਗ ਉਠਾਉਣੀ ਚਾਹੀਦਾ। ਕੀ ਯਾਰ ਮੈਨੂੰ ਇਹ ਦੱਸੋ ਕਿ ਦਸ ਦਿਨ, ਵੀਹ ਦਿਨ, ਮਹੀਨਾ ਖੜ ਨਹੀਂ ਸਕਦਾ ਸੀਗਾ ਸੈਂਟਰ ਲਿਆ ਕੇ ਸੀ ਐਸ ਐਫ ਆ ਇਕੱਤੀ ਤਰੀਕ ਨੂੰ, ਇਕੱਤੀ ਅਗਸਤ ਨੂੰ ਡੈਮਾਂ ਦਾ ਪ੍ਰਬੰਧ ਉਹਨਾਂ ਦੇ ਹਵਾਲੇ ਕਰਤਾ, ਜਿਹੜਾ ਸੁਰੱਖਿਆ ਦਾ ਪ੍ਰਬੰਧ ਹੈ। ਕੰਟਰੋਲ ਪਹਿਲਾਂ ਹੀ ਉਹਨਾਂ ਦੇ ਕੋਲੇ ਆ, ਬੀਬੀਐਮਬੀ ਦੇ ਵਿੱਚ ਪੰਜਾਬ ਨੂੰ ਪਾਸੇ ਕਰਤਾ। ਸਾਡੇ ਅੱਜ ਸਾਰੇ ਬੰਦੇ, ਸਾਡੇ ਸਿਆਸਤਦਾਨ ਖਾਸ ਤੌਰ ਤੇ ਇਸ ਗੱਲ ਦੇ, ਚਾਹੇ ਕੋਈ ਸਰਕਾਰੀ ਹੈ, ਸਰਕਾਰ ਦੇ ਵਿੱਚ ਹੈ, ਚਾਹੇ ਕੋਈ ਵਿਰੋਧੀ ਹੈ, ਰੌਲਾ ਪਾਈ ਜਾਂਦਾ, ਕੋਈ ਬੰਬੂ ਕਾਟ ਲਈ ਫਿਰਦਾ, ਕੋਈ ਡੀਸੀ ਨੂੰ ਫੋਨ ਲਾਈ ਜਾਂਦਾ, ਕੋਈ ਬੋਰੀ ਚੱਕੀ ਫਿਰਦਾ। ਕਈ ਵਿਦਵਾਨ ਕਹਿਣਗੇ ਤੂੰ ਲੋਕਾਂ ਨੂੰ ਪਹਿਲਾਂ ਬਚਾ ਲੈ, ਗੱਲਾਂ ਫੇਰ ਕਰ ਲਈ। ਲੋਕ ਐ ਨਹੀਂ ਬਚਣੇ। ਨਾ ਤਾਂ ਮੈਂ ਕੋਈ ਅਲਾਦੀਨ ਦਾ ਚਿਰਾਗ ਐ ਵੀ ਮੈਂ ਕੋਈ ਫੂਕ ਮਾਰ ਕੇ ਸਾਰਾ ਪਾਣੀ ਉਡਾ ਦੂੰ ਜਾਂ ਮੈਂ ਪਾਣੀ ਪੀ ਜਾਊਂਗਾ, ਨਾ ਮੈਂ ਕੋਈ ਬੰਨ ਮਾਰ ਸਕਦਾ, ਠੀਕ ਹੈ, ਨਾ ਮੈਂ ਕੋਈ ਲੰਗਰ ਲਾਉਣ ਆਇਆ। ਮੈਂ ਲੋਕਾਂ ਨੂੰ ਜਗਾਉਣ ਆਇਆ ਵੀ ਲੋਕੋ ਜੇ ਬਚਣਾ ਇਹਨਾਂ ਆਫਤਾਂ ਤੋਂ, ਇਹਨਾਂ ਹੜ੍ਹਾਂ ਤੋਂ, ਤਾਂ ਸਾਨੂੰ ਆਵਾਜ਼ ਬੁਲੰਦ ਕਰਨੀ ਚਾਹੀਦੀ ਆ। ਅੱਜ ਹਰ ਸਿਆਸੀ ਬੰਦੇ ਦੀ ਆਵਾਜ਼ ਹੋਣੀ ਚਾਹੀਦੀ ਆ ਵੀ ਪਾਣੀਆਂ ਦਾ ਪ੍ਰਬੰਧ ਪੰਜਾਬ ਕੋਲੇ ਹੋਣਾ ਚਾਹੀਦਾ, ਡੈਮਾਂ ਦਾ, ਹੈਡਵਰਕਸਾਂ ਦਾ। ਸਾਡਾ ਮੁੱਖ ਮੰਤਰੀ ਚਲਿਆ ਗਿਆ ਉੱਥੇ ਇਡਲੀ ਡੋਸੇ ਖਾਣ ਤਾਮਿਲਨਾਡੂ, ਉੱਥੋਂ ਦੇ ਮੁੱਖ ਮੰਤਰੀ ਨਾਲ ਬੈਠ ਕੇ ਰਾਏ ਕਰਦਾ ਵੀ ਅਸੀਂ ਡੈਮ ਸੇਫਟੀ ਐਕਟ, ਰਾਜਾਂ ਦੇ ਅਧਿਕਾਰਾਂ ਤੇ ਡਾਕਾ, ਇਹਨੂੰ ਰੱਦ ਕਿਵੇਂ ਕਰਾਉਣਾ। ਇਹ ਡੋਸੇ ਖਾ ਕੇ ਮੁੜੇ ਆਉਂਦੇ ਆ, ਕੋਈ ਕੁਛ ਕਰਕੇ ਮੁੜਦਾ। ਭਰਾਵੋ, ਇਹ ਸਿਆਸਤਦਾਨਾਂ ਲਈ ਸਿਆਸਤ ਹੋਣੀ ਹੈ ਤੇ ਯਾਦ ਰੱਖਿਓ, ਤੇ ਕੋਈ ਇੱਥੇ ਚੈਨਲਾਂ ਨੂੰ ਟੀਆਰਪੀ ਲੈਣ ਦੇ ਮਸਲੇ ਆ, ਜੋ ਚੈਨਲਾਂ ਦਾ ਧੰਨਵਾਦ ਕਰ ਦਿਖਾ ਰਹੇ ਆ ਲੋਕਾਂ ਦੇ ਹਾਲਾਤ ਘਰੋਂ ਘਰੀ ਪਿੰਡੋਂ ਪਿੰਡੀ ਜਾ ਕੇ। ਪਰ ਜਦੋਂ ਇਹ ਅਖੀਰ ਦੇ ਉੱਤੇ ਇਹਨਾਂ ਦੇ ਬੋਝ ਪੈਣਾ, ਲੋਕਾਂ ਦੀਆਂ ਡੇਢ ਡੇਢ ਕਰੋੜ ਦੀਆਂ ਕੋਠੀਆਂ ਢਹਿ ਗਈਆਂ ਯਾਰ, ਟਰੈਕਟਰ ਰੁੜ ਗਏ, ਗੱਡੀਆਂ ਰੁੜ ਗਈਆਂ ਬਾਈ। ਸੋ ਤੁਹਾਨੂੰ ਅਪੀਲ ਆ ਬਾਈ ਇਹੀ ਪੰਜਾਬ ਦੇ ਲੋਕਾਂ ਨੂੰ ਕਿ ਸਾਡੀ ਇਹ ਮੰਗ ਹੋਣੀ ਚਾਹੀਦੀ ਆ ਪੰਜਾਬ ਦੇ ਵਿੱਚੋਂ ਕਿ ਇਹ ਕਿ ਅਸੀਂ ਇਹਨਾਂ ਗੱਲਾਂ ਨੂੰ ਲੈ ਕੇ ਇੱਕ ਪਾਸੇ ਇੱਧਰ ਹੜ੍ਹਾਂ ਦੇ ਵਿੱਚ ਧੰਨਵਾਦ ਇਹਨਾਂ ਨੌਜਵਾਨਾਂ ਦਾ। ਦੇਖੋ ਇਹੀ ਪੰਜਾਬ ਦੇ ਨੌਜਵਾਨ। ਕੀ ਹਾਲ ਆ ਬਾਈ, ਠੀਕ ਠਾਕ ਹੋ? ਕੀ ਹਾਲ ਆ ਬਾਈ, ਠੀਕ ਹੋ ਸਾਰੇ? ਬਾਈ ਜਸ ਕੀ ਹਾਲ ਆ, ਠੀਕ ਠਾਕ ਹੋ?
ਬੰਦੇ ਆਪਣੇ ਇੱਥੇ ਹੀ ਸਾਰੇ
ਇੱਥੇ ਆ ਬਾਈ, ਇੱਥੇ ਹੀ ਆ।
ਇੱਥੇ ਹੀ ਅਸੀਂ ਵੀ ਹੁਣ
ਲੱਗਦਾ ਪੰਜਾਬ ਨੂੰ ਮਾਰ ਦੇਣਗੇ, ਐ ਤਾਂ ਮਾਰਦੀਆਂ ਸਾਜ਼ਿਸ਼ਾਂ।
ਦੁਨੀਆ ਦੀ ਤਾਕਤ ਨਹੀਂ ਖੜੀ ਮਾਰਦੀ ਆ ਪੰਜਾਬ ਨੂੰ।
ਬੰਦ।
ਆ ਜਿਹੜਾ ਭੰਡੀ ਪ੍ਰਚਾਰ ਕਰਦੇ ਆ ਵੀ ਮੁੰਡੇ ਆਏ ਹੋ ਗਏ, ਫਲਾਣਾ ਹੋ ਗਿਆ, ਆਹ ਦੇਖੋ ਅਸਲ 'ਚ ਪੰਜਾਬ ਇਹ ਹੈ ਜਿਹੜਾ
ਸਹੀ ਗੱਲ,
ਐਵੇਂ ਕਹਿੰਦੇ ਨਸ਼ਿਆਂ 'ਚ ਆ, ਸਾਡਾ ਜਿਹੜਾ ਅਸਲੀ ਪੰਜਾਬ ਆ ਯੋਧਿਆਂ ਦਾ।
ਇਹ ਹੈ ਜੋ ਅਸੀਂ ਦੇਖਣਾ ਚਾਹੁੰਦੇ ਆ, ਜੋ ਸਾਨੂੰ ਦਿਖਾਇਆ ਜਾਂਦਾ ਉਹਦੇ ਤੋਂ ਪਾਸੇ ਹਟ ਕੇ ਇਹਨੂੰ ਦੇਖਣਾ ਚਾਹੀਦਾ।
ਹਾਂਜੀ,
ਸਹੀ ਗੱਲ।
ਇਹਨੂੰ ਮੀਡੀਆ ਜੋ ਪੰਜਾਬ ਦਾ ਬਹੁਤ ਸੁਹਿਰਦ ਮੀਡੀਆ, ਜਿਹੜਾ ਚੰਗਾ ਮੀਡੀਆ, ਉਹ ਕਵਰ ਵੀ ਕਰਦਾ, ਪਰ ਨਾ ਕਿ ਆਪਾਂ ਉਸ ਭੰਡੀ ਪ੍ਰਚਾਰ 'ਚ ਪਈਏ ਵੀ ਸੂਈਆਂ ਨੇ ਜਿਹੜੀਆਂ ਉਹ ਨਾੜਾਂ 'ਚ ਰਹਿ ਗਈਆਂ, ਫਲਾਣਾ ਰਹਿ ਗਈਆਂ। ਅਸਲ 'ਚ ਨੌਜਵਾਨੀ ਇਹ ਆ, ਇਹਨਾਂ ਨੂੰ ਅੱਜ ਐਪਰੀਸ਼ੀਏਟ ਕਰਨ ਦੀ ਲੋੜ ਬਣਦੀ ਹੈ। ਇਹਨਾਂ ਨੂੰ ਆਪਾਂ ਸਲਾਹੀਏ ਤਾਂ ਜੋ ਇਹਨਾਂ ਨੂੰ ਦੇਖ ਕੇ, ਮੈਂ ਤਾਂ ਹੁਣ ਘੰਟਾ ਕੁ ਹੋਇਆ ਆਇਆ ਨੂੰ, ਜਿਉਂ ਮੈਂ ਆਇਆ ਹੀ ਹਾਂ ਹਲੇ, ਜਿੰਨੀਆਂ ਟਰਾਲੀਆਂ ਮੈਂ ਉਧਰੋਂ ਦੇਖ ਰਿਹਾ ਬਾਈ, ਆਪਣੇ ਬੰਦੇ ਤਰਪਾਲਾਂ ਲੈ ਕੇ, ਟਰੱਕ ਲੈ ਕੇ ਪਹੁੰਚ ਰਹੇ ਆ।
ਅੱਛਾ ਬਾਈ, ਹਾਂ।
ਮੈਨੂੰ ਲੱਗਦਾ ਵੀ ਚਲੋ ਇਹ ਕੁਦਰਤ ਨੇ ਜੋ ਕੀਤਾ ਉਹਦੇ ਅੱਗੇ ਜ਼ੋਰ ਨਹੀਂ, ਪਰ ਆਪਣੇ ਬੰਦੇ ਆਉਣ ਵਾਲੇ ਦਿਨਾਂ 'ਚ ਇਹਨੂੰ ਹੈਂਡਲ ਕਰ ਲੈਣਗੇ।
ਪਰ ਬਾਈ ਜੱਸ ਇਹ ਕੁਦਰਤੀ ਹੜ੍ਹ ਨਹੀਂ ਹੈਗੇ, ਸਾਜ਼ਿਸ਼ੀ ਹੜ੍ਹ ਆ ਬਾਈ, ਇਹ ਪੰਜਾਬ ਨੂੰ ਮਾਰਨ ਵਾਲੇ ਹੜ੍ਹ ਆ।
ਬਿਲਕੁਲ ਤੁਹਾਡੀ ਗੱਲ ਸਹੀ ਹੈ।
ਇੱਕ ਬਾਈ ਹੋਰ ਅਪੀਲ ਕਰੀ ਲੋਕਾਂ ਨੂੰ, ਤੂੰ ਇੱਥੇ ਆਇਆ ਮੈਂ ਵੀ ਕਰਕੇ ਆਇਆ ਵੀ ਇੱਥੇ ਨਾ ਲੋਕਾਂ ਨੂੰ ਪਤਾ ਕੀ ਆ, ਸੜਕਾਂ ਤੋਂ ਹੀ ਮੁੜ ਜਾਂਦੇ ਆ ਪਿੱਛੇ, ਹਾਈਵੇ ਤੋਂ ਮੁੜ ਗਏ। ਅਸੀਂ ਜਿੱਥੋਂ ਤੱਕ ਜਾ ਕੇ ਆਏ, ਟੁੱਟੀ ਆ ਰਾਵੀ, ਉੱਥੋਂ ਤੱਕ ਕੋਈ ਪਹੁੰਚਦਾ ਨਹੀਂ। ਇੱਕ ਹੋਰ ਗੱਲ ਲੋਕਾਂ ਨੂੰ ਇਹ ਵੀ ਅਪੀਲ ਕਰਿਓ ਯਾਰ ਵੀ ਏਦੂ ਜਦੋਂ ਕੋਈ ਮੰਨ ਲਓ ਕੋਈ ਮਹੀਨੇ ਬਾਅਦ ਲੋਕਾਂ ਕੋਲ ਜਾ ਕੇ, ਇਹਨਾਂ ਦੇ ਬਾਈ ਅੱਠ ਅੱਠ ਫੁੱਟ ਬਰੇਤੀਆਂ ਚੜ ਗਈਆਂ, ਇਹ ਦਸ ਸਾਲ ਨਹੀਂ ਪੈਰਾਂ ਤੇ ਆਉਣੇ ਬਾਈ ਲੋਕ।
ਹਾਂ ਹਾਂ ਬਿਲਕੁਲ ਬਾਈ,
ਇਹਨਾਂ ਨੂੰ ਇਹ ਅਪੀਲ ਕਰੋ ਵੀ ਜਿੰਨੇ ਵੀ ਪੰਜਾਬ ਦੇ ਕੋਈ ਬਾਹਰ ਬੈਠੇ ਆ ਜਾਂ ਇੱਧਰ ਆ ਜਾਂ ਕਿਤੇ ਵੀ ਕੋਈ ਸੰਸਥਾਵਾਂ ਨੇ, ਚਾਹੇ ਸੌ ਸੌ ਰੁਪਿਆ ਵੀ ਆਪਾਂ ਜੇਬ ਚੋਂ ਪਾ ਗਏ ਯਾਰ, ਇਹਨਾਂ ਦੀ ਉਦੋਂ ਬਾਂਹ ਫੜਨ ਦੀ ਲੋੜ ਆ ਬਾਈ।
ਭਾਈ ਇੱਥੋਂ ਦੇ ਰਹਿਣ ਵਾਲੇ ਪੂਰੀ ਮਦਦ ਕਰਾਂਗੇ, ਸਾਨੂੰ ਪਤਾ ਬਾਅਦ ਚ ਕਣਕ ਹਰ ਇੱਕ ਚੀਜ਼ ਲਿਆਵਾਂਗੇ।
ਵੀਰ ਜੀ ਇੱਕ ਗੱਲ ਹੋਰ, ਇਹ ਇਹ ਸਾਨੂੰ ਹੜ੍ਹਾਂ ਚ ਉਲਝਾ ਕੇ ਤੇ ਉਹ ਮੋਹਾਲੀ ਜਿਹੜਾ ਪੰਚਾਇਤਾਂ ਨੂੰ ਦੇ ਆ ਕਹਿਣ ਕਿ ਮਤੇ ਪਾਓ, ਇਹ ਉਹ ਜ਼ਮੀਨਾਂ ਦੱਬਣ ਨੂੰ ਫਿਰਦੇ ਆ ਵੀ ਸ਼ਾਇਦ ਮਾਝਾ ਇੱਧਰ ਉਲਝਿਆ ਆ, ਪਰ ਇਹਨਾਂ ਨੂੰ
ਹਾਂ, ਪੂਰੀ ਦਸ ਪੰਦਰਾਂ ਦਿਨ ਬਾਅਦ।
ਮਾਝਾ ਨਹੀਂ ਸਾਰਾ ਪੰਜਾਬ ਹੀ ਆਪਾਂ ਇਧਰ ਉਲਝੇ ਪਏ ਆ।
ਇਹਨਾਂ ਨੂੰ ਇਹ ਗੱਲ ਦੱਸ ਦੋ ਵੀ ਆ ਦੋ ਚਾਰ ਦਿਨ ਆ।
ਸੋਨ
ਸਿਰਫ ਦੋ ਚਾਰ ਦਿਨ ਆ ਸਾਡੇ ਪੈਰ ਲੱਗਣਾ ਤੋਂ ਅਸੀਂ ਚੜ ਕੇ ਜਾਵਾਂਗੇ। ਮੋਹਾਲੀ ਵਾਲਿਆਂ ਨੂੰ ਕਹਿਣਾ ਵੀ ਸਿਰਫ ਚਾਰ ਕੁ ਦਿਨ ਕੱਢੋ, ਐਵੇਂ ਨਾ ਕਦੇ ਮਤੇ ਪਾ ਕੇ ਦੇ ਦਿਓ ਭੰਡ ਨੂੰ।
ਇੱਕ ਜੱਸ ਬਾਈ ਹੋਰ ਗੱਲ ਸੋਚਣ ਵਾਲੀ ਆ, ਅੱਜ ਤੀਹ ਤਰੀਕ ਆ ਨਾ, ਕੱਲ ਨੂੰ ਇਕੱਤੀ ਤਰੀਕ ਆ। ਦੇਖੋ ਸੈਂਟਰ ਨੇ ਇੱਕ ਦਿਨ ਵੀ ਨਹੀਂ ਉਡੀਕਿਆ, ਇੰਨਾ ਪੰਜਾਬ 'ਚ ਮਾੜਾ ਹਾਲ ਹੋਇਆ ਪਿਆ। ਸੀਆਈਐਸਐਫ ਦੀਆਂ ਟੀਮਾਂ ਲਿਆ ਕੇ ਨੰਗਲ ਡੈਮ ਤੇ ਬਿਠਾ ਵੀ ਦਿੱਤੀਆਂ ਯਾਰ। ਸਾਡੇ ਕੋਲ ਪ੍ਰਬੰਧ ਹੀ ਹੈ ਨਹੀਂ, ਕੰਟਰੋਲ ਹੀ ਹੈ ਨਹੀਂ, ਤੇ ਮਰਜ਼ੀ ਕਰਨਗੇ ਡੋਬਣਗੇ ਸਾਨੂੰ ਇਹ।
ਡੋਬਣ ਗਈ ਬਾਈ, ਕੋਈ ਸ਼ੱਕ।
ਡੋਬਤਾ ਜੀ ਡੋਬਤਾ।
ਨਾਲੇ ਜਿੰਨਾ ਕੁ ਹੁਣ ਵੀ ਆਪਾਂ ਦੇਖੋ ਕਿੰਨਾ ਕਿੰਨਾ ਪਾਣੀ ਬਾਈ ਚੜਿਆ ਪਿਆ। ਇਦੋਂ ਪਹਿਲਾਂ ਇਹ ਤਾਂ ਕਹਿੰਦੇ ਪਾਣੀ ਥੋੜਾ ਉਤਰਿਆ ਹਲੇ, ਇਦੋਂ ਪਹਿਲਾਂ ਪਾਣੀ ਬਹੁਤ ਸੀ, ਪਰ ਜਿੰਨੀ ਕੁ ਨਿਗਾਹ ਮਾਰਦੇ ਆ ਕੋਈ ਪ੍ਰਬੰਧ ਕਿਸੇ ਕਿਸਮ ਦਾ ਦਿਖਦਾ ਨਹੀਂ ਹੈਗਾ। ਉਹ ਤੁਹਾਡੇ ਵਰਗੇ ਭਰਾ ਹੋ ਗਏ, ਹੋਰ ਜਿਹੜੇ ਸਵੇਰ ਦਾ ਜਿੰਨੇ ਵੀ ਭਰਾ ਨੇ ਜਦੋਂ ਮੈਂ ਆ ਕੇ ਮਿਲਿਆ ਦਿਨ ਪਰ ਰਾਤ ਦੇ ਲੱਗੇ ਹੋਏ ਆ ਬਾਈ। ਇਹ ਮਸਲਾ ਕੀ ਹੈ ਵੀ ਠੀਕ ਹੈ ਸਰਕਾਰਾਂ ਜੋ ਕਰਨ ਨਾ ਕਰਨ, ਪਰ ਇਦੋਂ ਪਹਿਲਾਂ ਪ੍ਰਾਇੋਰਟੀ ਤੇ ਆਪਾਂ ਆਪਣੇ ਜਿਹੜੇ ਭਰਾ ਕੰਮ ਕਰਦੇ ਆ ਆਪਾਂ ਉਹਨਾਂ ਨੂੰ ਬੇਨਤੀ ਕਰੀਏ ਵੀ ਇੱਥੇ ਪਹੁੰਚ ਕੇ ਹੱਲ ਕਰੀਏ। ਤੇ ਦੂਜੀ ਜਿਹੜੀ ਸਭ ਤੋਂ ਵੱਡੀ ਗੱਲ ਬਾਈ ਨੇ ਕਹੀ ਆ ਤੇ ਤੁਸੀਂ ਕਹੀ ਆ, ਇੱਕ ਵਾਰੀ ਇੱਥੇ ਲੰਗਰ ਦਾ ਵੀ ਪ੍ਰਬੰਧ ਹੋ ਗਿਆ, ਰਸ ਦਾ ਵੀ ਪ੍ਰਬੰਧ ਆ ਰਿਹਾ। ਜਿਹੜਾ ਕੰਮ ਬਾਅਦ ਚੋਂ ਹੋਣਾ, ਮੰਨ ਲਓ ਆਪਾਂ ਮਹੀਨੇ ਬਾਅਦ ਆਪਣੇ ਘਰਾਂ ਨੂੰ ਵਾਪਸ ਚਲੇ ਗਏ, ਹੰਡਾਉਣਾ ਇਹਨਾਂ ਨੇ ਆ ਨਾ ਬਾਈ, ਇਹਨਾਂ ਦੀ ਖੇਤਾਂ 'ਚ ਮੁੜ ਕੇ ਕਣਕ ਹੋਣੀ ਹੈ, ਬਿਮਾਰੀਆਂ ਇੱਥੇ ਲੱਗਣਗੀਆਂ। ਉਹ ਜ਼ਿੰਮੇਵਾਰੀਆਂ ਲੈ ਕੇ ਆਪਾਂ ਨੂੰ ਪਿੰਡ ਅਡਾਪਟ ਕਰਨੇ ਪੈਣੇ ਨੇ। ਆਪਾਂ ਗੋਦ ਲਈਏ ਪਿੰਡ ਵੀ ਬਾਈ ਆਹ ਪਿੰਡ 'ਚ ਜੇ ਕੋਈ ਪੰਜ ਘਰ ਗਿਰੇ ਨੇ ਤਾਂ ਅਸੀਂ ਇਹਨਾਂ ਨੂੰ ਬਣਾ ਕੇ ਦੇਵਾਂਗੇ, ਜੇ ਅਗਲੇ ਪਿੰਡ 'ਚ ਕਿਸੇ ਦੀ ਜ਼ਮੀਨ ਦਾ ਨੁਕਸਾਨ ਹੋਇਆ ਅਸੀਂ ਉਹਨਾਂ ਨੂੰ ਬਣਾ ਕੇ ਦੇਵਾਂਗੇ।
ਬੋਲੇ ਸੋ ਨਿਹਾਲ।
ਇਹ ਬਾਹਰਲੇ ਵੀਰਾਂ ਨੂੰ ਵੀ ਅਸੀਂ ਗੁਜ਼ਾਰਿਸ਼ ਕਰਦੇ ਹਾਂ ਤੇ ਇੱਥੇ ਵੀ ਸਾਰੇ ਭਰਾਵਾਂ ਨੂੰ ਗੁਜ਼ਾਰਿਸ਼ ਕਰਦੇ ਹਾਂ ਵੀ ਆਪਦੀਆਂ ਆਪਦੀਆਂ ਆ ਕੇ ਜ਼ਿੰਮੇਵਾਰੀਆਂ ਸਾਂਭੀਏ ਉਰੇ।
ਇੱਕ ਨਾ ਜਾਂ ਸੋਰ ਆ ਬਾਈ ਗੱਲ, ਆਮ ਤੌਰ ਤੇ ਜਦੋਂ ਇਹੋ ਜਿਹੇ ਹਾਲਾਤ ਬਣਦੇ ਆ ਲੋੜਵੰਦ ਰਹਿ ਜਾਂਦੇ ਆ, ਬੇਲੋੜੇ ਲੈ ਜਾਂਦੇ ਆ। ਇਹ ਵੀ ਗੌਰ ਕਰਨ ਵਾਲੀ ਗੱਲ ਆ, ਕਿਉਂਕਿ ਉੱਥੋਂ ਤੱਕ ਆਪਾਂ ਪਹੁੰਚ ਨਹੀਂ ਜਾਉ ਸੰਗਦੇ ਨੇ ਵਿਚਾਰੇ ਵੀ ਯਾਰ ਅਸੀਂ ਕੀ ਹੱਥ ਅੱਡਾਂ ਕਿਸੇ ਦੇ ਅੱਗੇ, ਹਨਾ।
ਮੈਂ ਕੀ ਕਹਿ ਕੇ ਹਟਿਆ ਮੈਂ ਬਾਈ, ਬਹੁਤ
ਹਾਂ
ਇਹੀ ਗੱਲ ਕਰਦੇ ਬਾਈ।
ਔਖਾ ਹੈ, ਬਹੁਤ ਔਖਾ ਕਿਸੇ ਨੂੰ ਐ ਮੰਗਣਾ ਵੀ ਦੁੱਧ ਦਾ ਪੈਕਟ ਦੇ ਦੇ ਯਾਰ ਮੈਨੂੰ, ਬਹੁਤ ਔਖਾ ਆਪਣੇ ਬੰਦਿਆਂ ਵਾਸਤੇ।
ਚੰਗਾ ਬਾਈ, ਧੰਨਵਾਦ। ਬੋਲੇ ਸੋ ਨਿਹਾਲ।